ਦੇਸ਼ ਦੇ ਜਦੋਂ ਵਿਦੇਸ਼ ਮੰਤਰੀ ਨੇ ਇੱਕ ਅੰਕੜਾ ਸ਼ੋਅ ਕੀਤਾ ਕਿ 2025 ਦੇ ਵਿੱਚ ਭਾਰਤੀਆਂ ਦੀ ਡਿਪੋਰਟ ਹੋਇਆਂ ਦੀ ਗਿਣਤੀ ਸਾਹਮਣੇ ਆਈ ਤਾਂ ਸਾਰਿਆਂ ਦੇ ਹੋਸ਼ ਉੱਡ ਗਏ ਕਿ ਸਿਰਫ ਸਿਰਫ ਇੱਕੋ ਹੀ ਕੰਟਰੀ 'ਚ ਇੰਨੇ ਭਾਰਤੀਆਂ ਨੂੰ ਡਿਪੋਰਟ ਕਰ ਦਿੱਤਾ। ਜੀ ਹਾਂਜੀ, ਸਾਰਿਆਂ ਦੀ ਸੋਚ, ਸਾਰਿਆਂ ਦੇ ਹੋਸ਼ ਉੱਡ ਗਏ। ਭਾਰਤੀ ਵਿਦੇਸ਼ ਮੰਤਰੀ ਨੇ ਇਹ ਅੰਕੜਾ ਸ਼ੋਅ ਕੀਤਾ ਕਿ ਸਾਊਦੀ ਅਰਬੀਆ ਦੇ ਵਿੱਚ 7019 ਲੋਕਾਂ ਨੂੰ 2025 ਦੇ ਵਿੱਚ ਡਿਪੋਰਟ ਕੀਤਾ। ਉੱਥੇ ਹੀ ਜਿੱਥੇ ਕਿ ਸਭ ਤੋਂ ਜ਼ਿਆਦਾ ਰੌਲਾ ਪਿਆ ਹੁੰਦਾ ਜਿਸ ਚੀਜ਼ ਦਾ ਕਿ ਕੈਨੇਡਾ ਜੀ ਅਮਰੀਕਾ ਨੇ ਇੰਨੇ ਲੋਕ ਡਿਪੋਰਟ ਕਰਤੇ, ਸਿਰਫ ਔਰ ਸਿਰਫ ਅਮਰੀਕਾ ਦੇ ਵਿੱਚ 2021 ਤੋਂ ਲੈ ਕੇ 2025 ਤੱਕ 7824 ਭਾਰਤੀਆਂ ਨੂੰ ਡਿਪੋਰਟ ਕੀਤਾ, ਜਦ ਕਿ ਸਾਊਦੀ ਅਰਬੀਆ ਦੇ ਵਿੱਚ ਸਿਰਫ ਔਰ ਸਿਰਫ 2025 ਦੇ ਵਿੱਚ ਹੀ ਇੰਨੇ ਲੋਕਾਂ ਨੂੰ ਡਿਪੋਰਟ ਕੀਤਾ। ਜੀ ਹਾਂਜੀ, ਇਸ ਅੰਕੜੇ ਨੇ ਲੋਕਾਂ ਦੇ ਹੋਸ਼ ਉਡਾ ਦਿੱਤੇ, ਕਿਉਂਕਿ ਮੋਸਟਲੀ ਕੀ ਹੁੰਦਾ ਸੀਗਾ ਅਮਰੀਕਾ ਦੀ ਸਭ ਨੂੰ ਪਤਾ ਕਿ ਲੋਕ ਇਲੀਗਲ ਤਰੀਕੇ ਨਾਲ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਸੀ, ਜਿੱਥੇ ਕਿ ਉਹਨਾਂ ਦਾ ਡਿਪੋਰਟ ਹੋਣ ਦਾ ਕੋਈ ਕਾਰਨ ਵੀ ਬਣਦਾ ਸੀਗਾ ਕਿ ਹਾਂਜੀ ਇਹ ਅਵੈਧ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ। ਪਰ ਸਾਊਦੀ ਅਰਬੀਆ ਦੇ ਵਿੱਚ ਕਿਹੜੀ ਡੌਂਕੀ ਲੱਗਦੀ ਆ ਕਿ ਉੱਥੋਂ ਐਡੀ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਹੋ ਰਿਹਾ? ਸਾਰੇ ਲੋਕ ਸੋਚ ਰਹੇ ਆ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਕਿ 2021 ਤੋਂ ਲੈ ਕੇ 2025 ਤੱਕ ਡਿਪੋਰਟ ਹੋਇਆਂ ਦੀ ਗਿਣਤੀ 46,000 ਦੇ ਆਸ-ਪਾਸ ਚਲੇ ਜਾਂਦੀ ਆ। ਜੀ ਹਾਂਜੀ, 46,000 ਲੋਕਾਂ ਨੂੰ ਡਿਪੋਰਟ ਕੀਤਾ ਹੁਣ ਤੱਕ ਪਿਛਲੇ ਜਿਹੜੇ 5 ਸਾਲ ਸੀਗੇ। ਔਰ ਜਿੱਥੇ ਕਿ ਅਗਰ ਆਪਾਂ ਇਹੀ ਅੰਕੜੇ ਅਮਰੀਕਾ ਦੇ ਨਾਲ ਮੈਚ ਕੀਤੇ ਜਾਣ ਤਾਂ ਅਮਰੀਕਾ ਦੇ ਵਿੱਚ 5 ਸਾਲਾਂ ਦੇ ਵਿੱਚ 7824 ਲੋਕਾਂ ਨੂੰ ਡਿਪੋਰਟ ਕੀਤਾ, ਲਗਭਗ ਚੌਥਾ ਹਿੱਸਾ। ਪਰ ਸਾਊਦੀ ਅਰਬੀਆ ਦੇ ਵਿੱਚ ਕਿਉਂ ਐਡੀ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ? ਕਿਉਂਕਿ ਇਹਦੀ ਵਜ੍ਹਾ ਹੈ ਕਿ ਉੱਥੇ ਕੋਈ ਬਾਰਡਰ ਨਹੀਂ ਕ੍ਰਾਸ ਹੁੰਦਾ, ਕੋਈ ਲੀਗਲ ਤਰੀਕੇ ਨਾਲ ਐਂਟਰ ਨਹੀਂ ਹੁੰਦਾ। ਪਰ ਤੁਹਾਨੂੰ ਪਤਾ ਕਿ ਉੱਥੇ ਲੋਕ ਵੀਜ਼ਾ ਲਵਾ ਕੇ ਜਾਂਦੇ ਆ, ਬਹੁਤ ਲੋਕਾਂ ਦੀ ਓਵਰਸਟੇ ਹੁੰਦੀ ਆ, ਬਹੁਤ ਲੋਕ ਕੰਮ ਸਹੀ ਨਹੀਂ ਕਰਦੇ, ਬਹੁਤ ਲੋਕ ਕੰਮ ਚੇਂਜ ਕਰ ਲੈਂਦੇ ਆ, ਬਹੁਤ ਲੋਕ ਕੰਮ ਚੋਰੀ ਛੁਪ ਕੇ ਕਿਸੇ ਹੋਰ ਪਾਸੇ ਕੰਮ ਕਰਦੇ ਆ, ਫੈਕਟਰੀਆਂ 'ਚ ਜਿੱਥੇ ਉਹਨਾਂ ਦਾ ਵੀਜ਼ਾ ਹੁੰਦਾ ਉੱਥੇ ਕੰਮ ਨਹੀਂ ਕਰਦੇ। ਸੋ ਇਸ ਤਰ੍ਹਾਂ ਦੀਆਂ ਹਾਲਤਾਂ ਦੇ ਵਿੱਚ ਲੋਕਾਂ ਨੂੰ ਡਿਪੋਰਟ ਕੀਤਾ ਜਾਂਦਾ। ਜਦੋਂ ਕੋਈ ਵੀ ਉਹ ਕੋਈ ਕ੍ਰਾਈਮ ਕਰਦੇ ਆ, ਉਹਦੀ ਸਜ਼ਾ ਤੁਹਾਨੂੰ ਪਤਾ ਉੱਥੇ ਹੀ ਤੁਰੰਤ ਦਿੱਤੀ ਜਾਂਦੀ ਆ ਉਹਨਾਂ ਨੂੰ, ਔਰ ਨਾਲ ਦੀ ਨਾਲ ਡਿਪੋਰਟ ਦਾ ਰਸਤਾ ਵੀ ਦਿਖਾਇਆ ਜਾਂਦਾ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਉਹਨਾਂ ਦੀ ਸੀ ਜਿਨ੍ਹਾਂ ਦੀ ਓਵਰਸਟੇ ਹੋਈ ਆ, ਜਾਂ ਫਿਰ ਜਿਨ੍ਹਾਂ ਨੇ ਕੰਮ ਆਪਣਾ ਚੇਂਜ ਕੀਤਾ, ਜਿਹੜੇ ਕੰਮ ਤੇ ਗਏ ਸੀ, ਜਿਸ ਫੈਕਟਰੀ ਦੇ ਵਿੱਚ, ਜਿਸ ਕੰਪਨੀ ਦੇ ਵਿੱਚ ਕੰਮ ਸੀਗਾ ਉੱਥੇ ਕੰਮ ਨਹੀਂ ਕੀਤਾ, ਜਾਂ ਕਿ ਜਿਸੇ ਓਨਰ ਦੇ ਕੋਲ ਕੰਮ ਤੇ ਗਏ ਸੀ ਉਸ ਜਗ੍ਹਾ ਤੇ ਕੰਮ ਨਹੀਂ ਕੀਤਾ। ਉਸੇ ਤਰ੍ਹਾਂ ਅਮਰੀਕਾ ਦੇ ਵਿੱਚ ਉਲਟਾ ਸਾਰਾ ਕੁਝ। ਅਮਰੀਕਾ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਬਾਰਡਰ ਕ੍ਰਾਸਿੰਗ ਕਰਕੇ ਲੋਕ ਜਾਂਦੇ ਆ, ਤਾਂ ਕਰਕੇ ਉੱਥੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਪਰ ਜਿਹੜੇ ਇਹ ਅੰਕੜੇ ਸਾਹਮਣੇ ਆ ਰਹੇ ਆ ਨਾ ਕਿ ਭਾਰਤੀਆਂ ਨੂੰ ਹਰ ਇੱਕ ਕੰਟਰੀ ਚੋਂ ਡਿਪੋਰਟ ਕੀਤਾ ਜਾ ਰਿਹਾ, ਇਹਦੀ ਕੀ ਵਜ੍ਹਾ? ਇਹਦੇ ਦਿਨ ਪਰ ਦਿਨ ਰੁਝਾਨ ਤੇ ਅੰਕੜੇ ਵੱਧਦੇ ਜਾ ਰਹੇ ਆ। ਇਹ ਕਿਉਂ ਹੋ ਰਿਹਾ ਕਿ ਹਰ ਇੱਕ ਕੰਟਰੀ ਭਾਰਤ ਦੇ ਪਿੱਛੇ ਪੈ ਗਈ, ਭਾਰਤੀਆਂ ਨੂੰ ਕਿਉਂ ਡਿਪੋਰਟ ਕੀਤਾ ਜਾ ਰਿਹਾ? ਇਹ ਚੀਜ਼ ਸਮਝ ਤੋਂ ਬਾਹਰ ਆ। ਕੀ ਲੋਕ ਉੱਥੇ ਹਰਕਤਾਂ ਇਦਾਂ ਦੀ ਕਰਦੇ ਆ ਤਾਂ ਉਹਨਾਂ ਨੂੰ ਡਿਪੋਰਟ ਕੀਤਾ ਜਾਂਦਾ, ਜਾਂ ਫਿਰ ਭਾਰਤੀ ਹਮੇਸ਼ਾ ਹੀ ਗਲਤ ਤਰੀਕੇ ਦੇ ਨਾਲ ਐਂਟਰ ਹੁੰਦੇ ਆ ਤਾਂ ਕਰਕੇ ਉਹਨਾਂ ਦਾ ਡਿਪੋਰਟ ਹੁੰਦਾ, ਜਾਂ ਫਿਰ ਭਾਰਤੀਆਂ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ ਜਿਹਦੇ ਕਰਕੇ ਇਹਨਾਂ ਦਾ ਨੰਬਰ ਜ਼ਿਆਦਾ ਹੁੰਦਾ, ਕਿਉਂਕਿ ਇਹ ਇੱਕ ਨੰਬਰ ਰਸਤੇ ਨਾਲ ਵੀ ਸਭ ਤੋਂ ਜ਼ਿਆਦਾ ਜਾਂਦੇ ਆ, ਕਿਉਂਕਿ ਭਾਰਤੀਆਂ ਦੀ ਤੁਹਾਨੂੰ ਪਤਾ ਹੈ ਗਿਣਤੀ ਵੀ ਬਹੁਤ ਜ਼ਿਆਦਾ। ਸੋ ਇਹ ਜ਼ਰੂਰੀ ਨਹੀਂ ਹੈਗਾ ਕਿ ਜ਼ਿਆਦਾ ਲੋਕ ਦੋ ਨੰਬਰ ਤਰੀਕੇ ਨਾਲ, ਅਵੈਧ ਤਰੀਕੇ ਦੇ ਨਾਲ ਹੀ ਹਰ ਇੱਕ ਕੰਟਰੀ ਦੇ ਵਿੱਚ ਐਂਟਰ ਹੁੰਦੇ ਆ। ਇਹਦਾ ਕਾਰਨ ਇਹ ਵੀ ਆ ਕਿ ਭਾਰਤੀਆਂ ਦੀ ਤੁਹਾਨੂੰ ਪਤਾ ਕਿ ਆਬਾਦੀ ਕਿੰਨੀ ਜ਼ਿਆਦਾ ਔਰ ਉਨੇ ਹੀ ਜ਼ਿਆਦਾ ਗੁਣਾ, ਉਨੇ ਹੀ ਜ਼ਿਆਦਾ ਲੋਕ ਐਂਟਰ ਕਰਦੇ ਆ, ਹੋਰ ਹੋਰ ਕੰਟਰੀਆਂ ਦੇ ਵਿੱਚ ਟਰੈਵਲ ਕਰਦੇ ਆ, ਵਿਜ਼ਿਟ ਕਰਦੇ ਆ ਜਾਂ ਫਿਰ ਵਰਕ ਵੀਜ਼ਾ ਦੇ ਉੱਪਰ ਜਾਂਦੇ ਆ। ਸੋ ਇਹਦੇ ਕਰਕੇ ਹਮੇਸ਼ਾ ਹੀ ਭਾਰਤੀਆਂ ਦਾ ਨੰਬਰ ਵੱਡਾ ਦਿਸਿਆ ਜਾਂਦਾ। ਪਰ ਜਦੋਂ ਦੇ ਵਿਦੇਸ਼ ਮੰਤਰੀ ਨੇ ਇਹ ਅੰਕੜੇ ਸਾਹਮਣੇ ਰੱਖੇ ਆ ਤਾਂ ਸਾਰਿਆਂ ਦੇ ਹੋਸ਼ ਉੱਡ ਗਏ ਕਿ ਹੁਣ ਸਾਊਦੀ ਅਰਬੀਆ ਦੇ ਵਿੱਚੋਂ ਵੀ ਡਿਪੋਰਟ ਹੋਣਗੇ। ਇਹ ਕਿਉਂ ਹੋ ਰਿਹਾ ਹੈ ਇਸ ਤਰ੍ਹਾਂ ਔਰ ਲੋਕਾਂ ਨੂੰ ਹੁਣ ਕੀ ਸਮਝਣਾ ਚਾਹੀਦਾ, ਰੁਕਣਾ ਚਾਹੀਦਾ ਜਾਂ ਫਿਰ ਇਹ ਗਲਤੀਆਂ ਨਾ ਕਰਨ, ਕਿਉਂਕਿ ਕੋਈ ਵੀ ਜਦੋਂ ਡਿਪੋਰਟ ਹੋ ਕੇ ਆਉਂਦਾ ਤਾਂ ਉਹਦੀ ਲਾਈਫ ਇੱਕ ਵਾਰ ਹਿੱਲ ਜਾਂਦੀ ਹੈ, ਪਟੜੀ ਤੋਂ ਨੀਚੇ ਉਤਰ ਜਾਂਦੀ ਹੈ। ਸੋ ਸਾਰਿਆਂ ਨੂੰ ਆਪਾਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਜਦੋਂ ਵੀ ਤੁਸੀਂ ਜਾਣਾ, ਕਿਤੇ ਵੀ ਜਾਣਾ, ਇੱਕ ਨੰਬਰ ਰਸਤੇ ਦੇ ਨਾਲ ਜਾਇਆ ਕਰੋ ਔਰ ਅਗਰ ਹੋ ਸਕਿਆ ਜਿੰਨਾ ਵੀ ਬਚ ਬਚਾ ਕੇ ਰਿਹਾ ਕਰੋ, ਆਪਣੇ ਆਪ ਨੂੰ ਰੈਗੂਲਾਈਜ਼ ਕਰਿਆ ਕਰੋ ਤਾਂ ਕਿ ਤੁਹਾਨੂੰ ਕੋਈ ਵੀ ਇਨ ਫਿਊਚਰ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਹੁਣ ਤੁਸੀਂ ਅਮਰੀਕਾ ਦਾ ਹੀ ਹਾਲ ਦੇਖ ਲਓ ਕੀ ਕੁਝ ਹੋਇਆ। ਪਹਿਲਾਂ ਲੋਕਾਂ ਨੇ ਅਵੈਧ ਤਰੀਕੇ ਦੇ ਨਾਲ ਐਂਟਰੀਆਂ ਕੀਤੀਆਂ, ਬਾਰਡਰ ਕ੍ਰਾਸ ਕੀਤੇ ਔਰ ਉੱਥੇ ਕੰਮ ਵੀ ਕੀਤੇ। ਜਦੋਂ ਉਹਨਾਂ ਦੀ ਲਾਈਫ ਥੋੜੀ ਲੀਹ ਤੇ ਆਈ, ਜਦੋਂ ਪਟੜੀ ਤੇ ਆਈ ਉਹਨਾਂ ਦੀ ਲਾਈਫ, ਉਹਨੇ ਨੂੰ ਹੁਣ ਸਾਰਾ ਉਥਲ ਪੁਥਲ ਹੋਇਆ ਪਿਆ। ਅਮਰੀਕਾ ਦੀਆਂ ਸੜਕਾਂ, ਅਮਰੀਕਾ ਦੇ ਮਾਲ, ਸ਼ਾਪਿੰਗ ਮਾਲ ਹਰ ਇੱਕ ਜਗ੍ਹਾ ਤੇ ਸੁੰਨਸਾਨ ਹੋਇਆ ਪਿਆ ਹੈ, ਕਿਉਂਕਿ ਲੋਕ ਬਹੁਤ ਉੱਥੋਂ ਮੂਵ ਹੋ ਗਿਆ। 2.5 ਮਿਲੀਅਨ ਦੇ ਆਸ-ਪਾਸ ਲੋਕ ਛੱਡ ਕੇ ਚਲੇ ਗਏ ਆ ਅਮਰੀਕਾ ਨੂੰ ਪਿਛਲੇ 11 ਮਹੀਨਿਆਂ ਦੇ ਵਿੱਚ ਵਿੱਚ, ਔਰ ਬਾਕੀ ਦੇ ਲੋਕ ਜਿਹੜੇ ਉਹ ਡਰਦੇ ਘਰਾਂ ਤੋਂ ਬਾਹਰ ਨਹੀਂ ਨਿਕਲਦੇ। ਤੁਹਾਨੂੰ ਪਤਾ ਹੈ ਕਿ ਆਈਸ ਦਾ ਬਹੁਤ ਜ਼ਿਆਦਾ ਉੱਥੇ ਸਖਤੀ ਹੋਈ ਹੋਈ ਆ, ਰੇਟਸ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਔਰ ਜਿਹਦੇ ਕਰਕੇ ਲੋਕ ਘਰਾਂ ਚੋਂ ਨਿਕਲਦੇ ਨਹੀਂ। ਹੁਣ ਤਾਂ ਹੋਰ ਹੋਰ ਉੱਥੇ ਇੱਕ ਰਿਪੋਰਟ ਸਾਹਮਣੇ ਆ ਰਹੀ ਹੈ ਕਿ ਆਈਸ ਐਦਾਂ ਦੇ ਵੇਅਰ ਹਾਊਸਿਸ ਦਾ ਇਸਤੇਮਾਲ ਕਰੇਗੀ ਔਰ ਉਹਨਾਂ ਦਾ ਅਰੇਂਜਮੈਂਟ ਕਰ ਰਹੀ ਹੈ ਕਿ ਜਿੱਥੇ 80,000 ਦੇ ਲਗਭਗ ਪ੍ਰਵਾਸੀਆਂ ਨੂੰ ਡਿਟੇਨ ਕਰਕੇ ਰੱਖਣਾ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਆ। ਜਦੋਂ ਦੀ ਇਹ ਨਿਊਜ਼ ਆਈ ਆ ਤਾਂ ਸਾਰਿਆਂ ਦੇ ਹੋਸ਼ ਉੱਡੇ ਪਏ ਆ ਔਰ ਸਾਰੇ ਹੁਣ ਜਿਸ ਤਰੀਕੇ ਨਾਲ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਸੀ, ਉਸੇ ਤਰ੍ਹਾਂ ਹੁਣ ਅਮਰੀਕਾ ਤੋਂ ਬਾਹਰ ਜਾਣ ਲੱਗ ਗਏ। ਕ੍ਰਿਸਮਸ ਦੀ ਰਾਤ ਵੀ 19 ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ 'ਚ ਦੋ ਬੱਚੇ ਵੀ ਸੀਗੇ ਤੇ ਇੱਕ 60 ਸਾਲ ਦੀ ਉਮਰ ਤੱਕ ਦੇ ਵਿਅਕਤੀ ਵੀ ਸੀਗੇ, ਜਿਨ੍ਹਾਂ ਨੇ ਅਮਰੀਕਾ ਤੋਂ ਛੱਡ ਕੇ, ਅਮਰੀਕਾ ਤੋਂ ਡੋਂਕੀ ਲਾਈ ਕੈਨੇਡਾ ਦੀ, ਅਮਰੀਕਾ ਨੂੰ ਛੱਡ ਕੇ ਕੈਨੇਡਾ ਦਾਖਲ ਹੋਣ ਲੱਗੇ ਸੀ। ਔਰ ਪਿਛਲੀ ਵਜ੍ਹਾ ਹਜੇ ਤੱਕ ਪਤਾ ਨਹੀਂ ਲੱਗ ਸਕੀ ਕਿ ਉਹਨਾਂ ਦੇ ਉੱਪਰ ਡੈਪੋਟੇਸ਼ਨ ਲੱਗੀ ਸੀ ਜਾਂ ਫਿਰ ਉਹ ਡਰਦੇ ਸੀ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਕਿਤੇ ਫੜ ਨਾ ਹੋ ਜਾਈਏ, ਕੀ ਮਸਲਾ ਕੀ ਨਹੀਂ ਸੀ। ਪਰ ਹੁਣ ਉੱਥੇ ਵੀ ਅਰੈਸਟ ਹੋ ਗਏ, ਉੱਥੋਂ ਵੀ ਡਿਪੋਰਟ ਹੋਣਗੇ, ਕਿਉਂਕਿ ਭਾਰਤੀਆਂ ਨੂੰ ਹੁਣ ਹਰ ਇੱਕ ਕੰਟਰੀ 'ਚੋਂ ਡਿਪੋਰਟ ਕੀਤਾ ਜਾ ਰਿਹਾ। ਹਰ ਇੱਕ ਕੰਟਰੀ 'ਚੋਂ ਨਿਊਜ਼ ਆ ਰਹੀ ਹੈ ਕਿ ਇੰਨੇ ਡਿਪੋਰਟ ਹੋ ਗਏ, ਕਿਉਂਕਿ ਇੰਨੇ ਡਿਪੋਰਟ ਹੋ ਗਏ, ਕਿਉਂਕਿ ਕੈਨੇਡਾ ਤੋਂ ਵੀ ਰਿਪੋਰਟ ਆ ਰਹੀ ਹੈ ਕਿ ਹਰ ਇੱਕ ਵੀਕ 400 ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਨ੍ਹਾਂ ਦੇ ਕੋਲ ਜਦੋਂ ਓਵਰਸਟੇਆਂ ਹੋ ਗਈਆਂ ਸੀ ਜਾਂ ਡਾਕੂਮੈਂਟ ਨਹੀਂ ਆ ਜਾਂ ਉਹਨਾਂ ਨੇ ਸਟੱਡੀਆਂ ਛੱਡਤੀਆਂ, ਬਹੁਤ ਇਦਾਂ ਦੇ ਕਾਰਨ ਆ ਜਿਹਦੇ ਕਰਕੇ ਲੋਕ ਦੋ ਨੰਬਰੀ ਹੋ ਜਾਂਦੇ ਆ ਤੇ ਜਿਨ੍ਹਾਂ ਨੂੰ ਕੰਟਰੀ ਦੇ ਵਿੱਚ ਰਹਿਣ ਦਾ ਕੋਈ ਲਾਅ ਇਜਾਜ਼ਤ ਨਹੀਂ ਦਿੰਦਾ, ਫਿਰ ਉਹਨਾਂ ਨੂੰ ਡਿਪੋਰਟ ਕਰਨਾ ਪੈਂਦਾ। ਸੋ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਹੈ ਕਿ ਭਾਰਤੀਆਂ ਲਈ ਹੁਣ ਵਿਦੇਸ਼ਾਂ ਦੇ ਵਿੱਚ ਰਸਤੇ ਤਕਰੀਬਨ ਤਕਰੀਬਨ ਬੰਦ ਆ। ਜਿੱਦਾਂ ਪਹਿਲਾਂ ਖੁੱਲੇ ਹੁੰਦੇ ਸੀ, ਸਾਰੇ ਕੋਈ ਕਹਿੰਦੇ ਸੀ ਕਿ ਆਓ ਸਾਡੇ ਕੋਲ ਕੰਮ ਕਰੋ ਕਿਉਂਕਿ ਮਿਹਨਤੀ ਆ ਤੁਸੀਂ, ਪਰ ਹੁਣ ਸਾਰੇ ਹੀ ਸਾਰੇ ਦਰਵਾਜ਼ੇ ਬੰਦ ਕਰ ਰਹੇ ਆ ਕਿ ਤੁਸੀਂ ਇਲੀਗਲ ਤਰੀਕੇ ਦੇ ਨਾਲ ਸਾਡੇ ਕੰਟਰੀਆਂ 'ਚ ਐਂਟਰ ਹੋਏ ਆ, ਅਸੀਂ ਤੁਹਾਨੂੰ ਨਹੀਂ ਰਹਿਣ ਦੇਣਾ। ਬਾਕੀ I hope, ਆਪਾਂ ਤਾਂ ਚਾਹੁੰਦੇ ਆ ਕਿ ਹਰ ਕੋਈ ਜਾਣਾ ਚਾਹੀਦਾ ਫਿਊਚਰ ਬਣਾਉਣ ਦੇ ਲਈ, ਪਰ ਇੱਕ ਨੰਬਰ ਰਸਤੇ ਦੇ ਨਾਲ ਜਾਓ ਤਾਂ ਕਿ ਤੁਹਾਨੂੰ ਇਨ ਫਿਊਚਰ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਬਾਕੀ ਇਹਦੇ ਬਾਰੇ, ਇਹਦੀ ਨਿਊਜ਼ ਦੇ ਬਾਰੇ ਤੁਹਾਡਾ ਕੀ ਕਹਿਣਾ? ਅਗਰ ਤੁਹਾਡਾ ਕੋਈ ਵੀ ਕਹਿਣਾ ਹੋਵੇ ਤਾਂ, ਤੁਹਾਡੀ ਕੋਈ ਵੀ ਵਿਚਾਰ ਹੋਵੇ ਤਾਂ ਤੁਸੀਂ ਆਪਣੀ ਰਾਏ ਕਮੈਂਟ ਦੇ ਵਿੱਚ ਲਿਖ ਸਕਦੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.